Subscribe ਕਰੋ ਸਾਡੇ ਚੈਨਲ ਨੂੰ ਤੇ ਬੈਲ ਦੇ ਆਈਕਨ ਤੇ ਕਲਿੱਕ ਕਰੋ ਤਾਂ ਜੋ ਸਾਡੀ ਵੀਡੀਓ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ।
ਹੈਲੋ ਦੋਸਤੋ, ਅੱਜ ਦੇ ਇਸ video ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ kala shah kala film ਦੇ ਟ੍ਰੇਲਰ ਬਾਰੇ। ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡਾ ਚੈਨਲ Desi Punjabi Swag ਹਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਇੱਦਾਂ ਦੀ ਵੀਡੀਓਜ਼ ਲੈਂਦੇ ਰਹਿੰਦੇ ਹਾਂ। ਚਲੋ ਸ਼ੁਰੂ ਕਰਦੇ ਆਪਣੀ ਅੱਜ ਦੀ ਇਹ ਵੀਡੀਓ। Kala Shah Kala ਦਾ ਟ੍ਰੇਲਰ ਆ ਚੁੱਕਿਆ ਹੈ ਤੇ ਇਸ ਫਿਲਮ ਦੇ ਟ੍ਰੇਲਰ ਨੂੰ ਜੀ ਸਟੂਡੀਓ ਦੇ ਅਫੀਸ਼ੀਅਲ YouTube channel ਤੇ ਲਾਂਚ ਕੀਤਾ ਗਿਆ। ਇਸ ਫਿਲਮ ਦੀ ਸਟੋਰੀ ਤੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ ਅਮਰਜੀਤ ਸਿੰਘ ਜੀ ਨੇ ਤੇ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਹੈ ਹਰਸਿਮਰਨ ਢਿੱਲੋਂ, GS Dhillon, Navneet Singh, ਆਚਲ ਕੌਸ਼ਲ, ਕਰਨ ਸੋਨੀ ਤੇ binnu dhillon ਜੀ ਨੇ ਤੇ ਇਸ ਫਿਲਮ ਦਾ ਡਾਇਲੌਗ ਲਿਖਿਆ ਰਾਕੇਸ਼ ਧਵਨ ਜੀ ਨੇ। ਜੇਕਰ ਗੱਲ ਕੀਤੀ ਜਾਵੇ ਫਿਲਮ ਦੀ ਸਟੋਰੀ ਦੀ ਤਾਂ ਫਿਲਮ ਦੀ ਸਟੋਰੀ ਵਿੱਚ ਗੋਰੇ ਕਾਲੇ ਦਾ ਭੇਦਭਾਵ ਦਿਖਾਇਆ ਗਿਆ ਹੈ। ਟ੍ਰੇਲਰ ਦੀ ਸ਼ੁਰੂਆਤ ਵਿੱਚ ਸਾਨੂੰ binnu dhillon ਜੀ ਦਿਖਾਏ ਗਏ ਹਨ, ਜੋ ਰੰਗ ਦੇ ਕਾਲੇ ਦਿਖਾਏ ਗਏ ਹਨ ਤੇ ਉਹ ਗੋਰੇ ਹੋਣ ਲਈ ਕਾਫੀ ਕੋਸ਼ਿਸ਼ਾਂ ਕਰਦੇ ਹਨ ਤੇ ਫਿਰ ਵੀ ਗੋਰੇ ਨਹੀਂ ਹੋ ਪਾਉਂਦੇ। ਤੇ ਫਿਰ ਟ੍ਰੇਲਰ ਵਿੱਚ ਐਂਟਰੀ ਹੁੰਦੀ ਹੈ ਨਿਰਮਲ ਰਿਸ਼ੀ ਜੀ ਦੀ, ਜੋ binnu dhillon ਦੇ ਬੂਆ ਦਾ ਰੋਲ ਕਰ ਰਹੇ ਹਨ ਤੇ binnu dhillon ਨੂੰ ਆਸ਼ੀਰਵਾਦ ਦਿੰਦੇ ਹਨ ਕਿ ਰੱਬ ਤੈਨੂੰ ਸੋਹਣੀ ਜਿਹੀ ਵਹੁਟੀ ਦੇਵੇ। ਤੇ ਉੱਥੇ ਗੁਰਮੀਤ ਸੱਜਣ ਜੀ, ਜੋ binnu dhillon ਦੇ ਪਿਤਾ ਦਾ ਰੋਲ ਕਰ ਰਹੇ ਹਨ, ਤੇ ਉਹ binnu dhillon ਦਾ ਕਾਫੀ ਜ਼ਿਆਦਾ ਮਜ਼ਾਕ ਉਡਾਉਂਦੇ ਹਨ। ਤੇ ਸਾਨੂੰ ਉੱਥੇ ਅਨੀਤਾ ਦੇਵਗਨ ਜੀ ਵੀ ਨਜ਼ਰ ਆਉਂਦੇ ਹਨ, ਜੋ binnu dhillon ਦੇ ਮਾਂ ਦਾ ਰੋਲ ਕਰ ਰਹੇ ਹਨ ਤੇ ਕਰਮਜੀਤ ਅਨਮੋਲ, ਹਾਰਬੀ ਸੰਘਾ binnu dhillon ਦੇ ਦੋਸਤਾਂ ਦਾ ਰੋਲ ਕਰ ਰਹੇ ਹਨ। ਤੇ ਫਿਲਮ ਵਿੱਚ binnu dhillon ਦੇ ਵਿਆਹ ਦੀ ਗੱਲ ਚੱਲ ਰਹੀ ਹੁੰਦੀ ਹੈ ਤੇ ਬੀਐਨ ਸ਼ਰਮਾ ਨੂੰ ਆਪਣੀ ਕੁੜੀ sargun mehta ਲਈ binnu dhillon ਪਸੰਦ ਆ ਜਾਂਦਾ ਹੈ। ਤੇ ਜਦੋਂ sargun mehta ਨੂੰ ਇਹ ਪਤਾ ਲੱਗਦਾ ਹੈ ਕਿ ਮੇਰਾ ਹੋਣ ਵਾਲਾ ਘਰ ਵਾਲਾ ਰੰਗ ਦਾ ਕਾਲਾ ਹੈ ਤਾਂ ਉਹ ਦੁਖੀ ਹੋ ਜਾਂਦੀ ਹੈ। ਤੇ ਫਿਰ ਫਿਲਮ ਵਿੱਚ ਆ ਜਾਂਦਾ ਹੈ ਇੱਕ ਵੱਡਾ ਟਵਿਸਟ, ਜਦੋਂ jordan sandhu ਦੀ ਐਂਟਰੀ ਹੁੰਦੀ ਹੈ ਤੇ jordan sandhu ਤੇ sargun mehta ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਹਨ ਤੇ ਇਹ binnu dhillon ਨੂੰ ਚੰਗਾ ਨਹੀਂ ਲੱਗਦਾ ਤੇ binnu dhillon sargun mehta ਤੇ ਉਹਨਾਂ ਦੇ ਘਰਦਿਆਂ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ਾਂ ਵਿੱਚ ਲੱਗ ਜਾਂਦਾ ਹੈ। ਤੇ ਇਹ ਸਭ ਚੱਲਦੇ ਚੱਲਦੇ ਫਿਲਮ ਵਿੱਚ ਕਾਫੀ ਜ਼ਿਆਦਾ ਕਾਮੇਡੀ ਸੀਨ ਵੀ ਆਉਂਦੇ ਹਨ। ਤੇ ਇਹ ਜੋ ਸੀਨ ਤੁਸੀਂ ਦੇਖ ਰਹੇ ਹੋ, ਸਾਡੇ ਹਿਸਾਬ ਨਾਲ ਇਹ ਕਲਾਈਮੈਕਸ ਦਾ ਸੀਨ ਹੋਵੇਗਾ, ਕਿਉਂਕਿ binnu dhillon ਜੀ ਆਪਣੇ ਕਾਲੇ ਰੰਗ ਕਰਕੇ ਸਾਰਿਆਂ ਨੂੰ ਛੱਡ ਕੇ ਜਾਣ ਲੱਗਦੇ ਹਨ ਤੇ ਉੱਥੇ sargun mehta ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ ਤੇ sargun mehta binnu dhillon ਨੂੰ ਰੋਕਣ ਆਉਂਦੀ ਹੈ। ਤੇ ਇਸ ਸੀਨ ਦੀ ਸ਼ੂਟਿੰਗ ਪਟਿਆਲੇ ਰੇਲਵੇ ਸਟੇਸ਼ਨ ਦੀ ਹੈ। ਜਿੱਥੋਂ ਤੱਕ ਇਹ ਸੀਨ ਦੀ ਗੱਲ ਹੈ ਤਾਂ ਇਹ ਸੀਨ sargun mehta ਦਾ ਸੁਪਨਾ ਹੋਵੇਗਾ। Binnu dhillon ਜੀ ਟਾਈਮ ਟਾਈਮ ਤੇ ਐਦਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਟੌਪਿਕਾਂ ਤੇ ਫਿਲਮਾਂ ਲਿਆਂਦੇ ਰਹਿੰਦੇ ਹਨ ਤੇ ਇਹ ਫਿਲਮ ਦਾ ਟੌਪਿਕ ਵੀ ਕਾਫੀ ਜ਼ਿਆਦਾ ਵੱਖਰਾ ਹੈ। ਤੇ ਇਹ ਫਿਲਮ ਆਉਣ ਵਾਲੀ 14 ਫਰਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ ਤੇ ਤੁਸੀਂ ਇਹ ਫਿਲਮ ਆਪਣੀ ਫੈਮਿਲੀ ਨਾਲ ਦੇਖਣ ਜਾ ਸਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਨੂੰ Facebook, Instagram ਤੇ Twitter ਤੇ ਵੀ ਜਰੂਰ ਫੋਲੋ ਕਰੋ, ਜਿੱਥੇ ਅਸੀਂ ਚੈਨਲ ਦੇ ਰਿਲੇਟਡ ਅਪਡੇਟਸ ਪਾਉਂਦੇ ਰਹਿੰਦੇ ਹਾਂ ਤੇ ਜਿਸ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਵੀ ਮਿਲ ਜਾਣਗੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਬਹੁਤ ਜਲਦ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।